ਸਤਿ ਸ਼੍ਰੀ ਅਕਾਲ ਜੀ, ਇਹ ਆਪਣਾ ਅੱਜ ਦਾ ਵਲੌਗ। ਤੇ ਆਪਾਂ ਅੱਜ ਅੜੀਸਰ ਸਾਹਿਬ ਜਾ ਰਹੇ ਸੀਗੇ, ਟਾਈਮ ਹੋਇਆ ਸੀ 1:30 ਦਾ ਤੇ ਆਪਾਂ ਜਾ ਰਹੇ ਸੀਗੇ। ਹੁਣ ਜਾ ਕੇ ਪਹਿਲਾਂ ਨਵ ਨੂੰ ਚੱਲਦੇ ਆ ਨਾਲ, ਨਵ ਨੂੰ ਨਾਲ ਚੱਕ ਕੇ ਇਸ ਤੋਂ ਬਾਅਦ ਚੱਲਦੇ ਆ ਅੜੀਸਰ ਸਾਹਿਬ ਨੂੰ। ਤੇ ਇੱਥੇ ਮਿੱਤਰੋ ਨਵ ਦੇ ਗੇਟ 'ਚ ਆਏ ਸੀਗੇ, ਨਵ ਆਉਂਦਾ ਗਾ ਬਸ, ਫੋਨ ਕੀਤਾ ਹੋਇਆ ਗਾ ਉਹਨੂੰ। ਤੇ ਆਪਾਂ ਇਹਦੇ ਗੇਟ 'ਚ ਖੜੇ ਸੀ ਉਰੇ। ਅੱਜ ਮੋਟਰਸਾਈਕਲ ਦੇਖੋ ਚਮਕੀ ਜਾਂਦਾ ਨਾ, ਹੁਣੀ ਧੋ ਕੇ ਲੈ ਕੇ ਆਏ ਆ ਬਸ। ਦੇਖੋ ਮਾਰਦਾ ਲਸ਼ਕਾਰਾਂ ਵੀ। ਆ ਗਿਆ ਨਵ।
ਸਤਿ ਸ੍ਰੀ ਅਕਾਲ ਜੀ।
ਕਿਉਂ, ਕਿਵੇਂ ਆ? ਆਹ ਓਏ, ਮੂੰਹ ਜਿਹਾ ਬਾਹਲਾ ਛੋਟਾ ਜਿਹਾ ਲੱਗੀ ਜਾਂਦਾ, ਜਮੀ ਬਰੀਕ ਕਰਾਇਆ ਦਾੜ੍ਹੀ।
ਉਹ ਕਰਾਤੀ ਅੱਜ ਥੋੜੀ ਬਰੀਕ ਕਰਵਾ ਲਈ, ਮੈਂ ਕਿਹਾ ਬਾਹਲੇ ਬੁੜੇ ਲੱਗੀ ਜਾਂਦੇ।
ਠੀਕ ਆ, ਬਾਹਲੇ ਦਿਨਾਂ ਬਾਅਦ ਟੱਕਰੇ ਅੱਜ ਤਾਂ ਹਨਾ। ਤੇ ਮਿੱਤਰੋ ਅੱਜ ਟੱਕਰੇ ਵੀ ਬਾਹਲੇ ਦਿਨਾਂ ਬਾਅਦ ਆ ਤੇ ਵਲੌਗ ਵੀ ਬਾਹਲੇ ਦਿਨਾਂ ਬਾਅਦ ਆਇਆ ਅੱਜ ਆਪਣਾ। ਉਧਰ ਵਲੌਗ ਬਣਾਇਆ ਵਾ।
ਹੁਣ ਡੇਲੀ ਲਗਾਤਾਰ ਵਲੌਗ ਆਇਆ।
ਰੈਗੂਲਰ।
ਰੈਗੂਲਰ ਆਇਆ।
ਉਹ ਰੈਗੂਲਰ।
ਲੈਗੂ ਮੈਨੂੰ ਕਹਿਣਾ।
ਰੈਗੂਲਰ।
ਤੈਨੂੰ ਕਹਿਣਾ ਮੈਂ ਮੜਾ।
ਰੈਗੂਲਰ।
ਹੈ?
ਰੈਗੂਲਰ।
ਰੈਗੂਲਰ।
ਹਾਂ, ਹੁਣ ਰੈਗੂਲਰ ਵਲੌਗ ਆਇਆ ਕਰਨਗੇ। ਅਸੀਂ ਅੱਜ ਮਿੱਤਰੋ ਬਾਹਲੇ ਦਿਨਾਂ ਬਾਅਦ ਮਿਲੇ ਆਂਗੇ ਤੇ ਓਨੇ ਦਿਨ ਹੋ ਗਏ ਵਲੌਗ ਬਣਾਏ ਨੂੰ। ਹੁਣ ਗੁਰਦੁਆਰਾ ਅੜੀਸਰ ਸਾਹਿਬ ਜਾਣ ਲੱਗੇ ਸੀਗੇ ਮੱਥਾ ਟੇਕਣ। ਬਾਜ ਕਦੋਂ ਖੜੇ ਕਰਿਆ ਆ?
ਓਏ ਉਹ ਆ ਬਸ ਵਿੱਕੀ ਨੇ ਖੜੇ ਕਰਤੇ, ਮੈਂ ਕਿਹਾ ਚੱਲ ਯਾਰ ਕੋਈ ਨਾ, ਹੁਣ ਤੂੰ ਖੜੀ ਰੱਖਣੀ ਆ।
ਠੀਕ ਆ, ਚੱਲ ਆਇਆ ਬਾਇਆ ਚੱਲ ਗਏ ਫਿਰ।
ਚੱਲ ਮਾੜਾ ਦੁਕਾਨ ਤੇ ਆਪਾਂ ਨਾ ਸਮਾਨ ਤੇ ਲੈਣਾ।
ਚੱਲ ਚੱਲ। ਤੇ ਮਿੱਤਰੋ ਚੱਲਦੇ ਆ ਹੁਣ।
ਆਏ ਰੋਕ ਲਈ ਜਗ੍ਹਾ ਮਾੜਾ ਜਿਹਾ। ਪ੍ਰੇਮ ਦੇ ਉਹ ਫੜਾਉਣੀ ਆ ਘਰੇ ਮਾੜੀ ਜੀ ਦਵਾਈ ਜੀ। ਹਾਂਜੀ ਬਾਬਾ, ਆਪਾਂ ਰਾਮਪੁਰੇ ਆ ਗਏ ਸੀਗੇ। ਵਿੱਕੀ ਨੇ ਲੈਣਾ ਸੀ ਲੱਡੂਆਂ ਦਾ ਡੱਬਾ, ਬਾਬੇ ਦੇ ਜਾਣਾ ਸੀਗਾ ਤਾਂ ਕਰਕੇ। ਲੈ ਲਾ ਬਾਈ।
ਲੱਡੂਆਂ ਦਾ ਡੱਬਾ ਲੈ ਜੀ, ਮੈਂ ਕਢਾ ਆਇਆ ਇੱਥੇ। ਤੇ ਬਈ ਮੇਨ ਰੋਡ ਤੇ ਚੜ੍ਹ ਗਏ ਸੀ ਹੁਣ ਆਪਾਂ ਇੱਥੋਂ ਗਿੱਲ ਕਲਾਂ ਤੋਂ। ਦੇਖਦੇ ਹਾਂ ਕਿੰਨੇ ਟਾਈਮ ਤੇ ਜਾਂਦੇ ਆਗੇ। ਟਾਈਮ 2 ਵੱਜ ਗਏ ਸਹੀ, ਜਮਾਂ ਸਹੀ 2 ਵੱਜ ਗਿਆ। ਹਾਂ, ਦੇਖਦੇ ਹਾਂ ਕਿੰਨੇ ਟਾਈਮ 'ਚ ਪਹੁੰਚਦੇ ਆਂਗੇ ਤੇ ਜਾ ਕੇ ਉੱਥੇ ਕਰਦੇ ਆ ਫਿਰ ਵਲੌਗ ਸਟਾਰਟ। ਹੁਣ ਇੱਕ ਵਾਰ ਇੱਥੇ ਬੰਦ ਕਰਦੇ ਆਂਗੇ ਕਿਉਂਕਿ ਸੇਫ ਡਰਾਈਵ ਕਰਨੀ ਆ। ਬੋਲ ਅੱਗੇ ਨਵ।
ਤੇ ਮਿੱਤਰੋ ਬਣੇ ਰਹੋ ਵਲੌਗ ਨਾਲ ਆਪਣੇ ਨਾਲ, ਤੁਹਾਨੂੰ ਦਰਸ਼ਨ ਕਰਾਵਾਂਗੇ ਆਪਾਂ ਗੁਰਦੁਆਰੇ ਦੇ। ਤੇ ਮਤਲਬ ਕਿ ਲਾਈਕ ਤੇ ਕਮੈਂਟ ਕਰ ਦਿਓ ਆਪਣੇ ਵਲੌਗ ਨੂੰ। ਤੇ ਹੁਣ ਆਪਾਂ ਜਾਈ ਜਾਂਦੇ ਆਂਗੇ ਤੇ 2 ਵੱਜ ਗਏ ਆਗੇ, ਦੇਖਦੇ ਆਪਾਂ ਕਿੰਨੇ ਟਾਈਮ 'ਚ ਪਹੁੰਚਦੇ ਆਂਗੇ। ਤੇ ਬਾਕੀ ਮਿੱਤਰੋ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ।
ਤੇ ਸਪੀਡ ਆਪਾਂ ਜ਼ਿਆਦਾ ਨਹੀਂ ਕਰਦੇਗੇ, 50-60 ਦੀ ਰਹੂਗੀ। ਇਹਦਾ ਠੰਡ ਦਾ ਟਾਈਮ ਆਗਾ, ਐਕਸੀਡੈਂਟ ਵਗੈਰਾ ਬਾਹਲੇ ਹੋਈ ਜਾਂਦੇ ਆ। ਆਪਦੀ ਆਪ ਦੀ ਜ਼ਿੰਮੇਵਾਰੀ ਹੁੰਦੀ ਆ ਹਨਾ, ਆਪਦਾ ਦੇਖ ਕੇ ਚਲਾਓ। ਸਾਰਿਆਂ ਨੂੰ ਆਪਣੀ ਆਹੀ ਸਲਾਹ ਗੀ, ਦੇਖ ਕੇ ਜਾਇਆ ਕਰੋ, ਆਪਣਾ ਧਿਆਨ ਰੱਖਿਆ ਕਰੋ, ਸੇਫ ਡਰਾਈਵ ਕਰੋ, ਧਿਆਨ ਨਾਲ ਚਲਾਇਆ ਕਰੋ ਮੋਟਰਸਾਈਕਲ ਵਗੈਰਾ, ਗੱਡੀ ਵਗੈਰਾ, ਕਿਉਂਕਿ ਐਕਸੀਡੈਂਟ ਬਹੁਤ ਹੋਈ ਜਾਂਦੇ ਆਗੇ। ਤੇ ਬਾਈ 2:25 ਹੋ ਗਏ ਆਗੇ, ਆਪਾਂ ਉੱਥੋਂ ਲੈ ਕੇ ਇੱਥੋਂ ਤੱਕ 25 ਮਿੰਟਾਂ 'ਚ ਪਹੁੰਚ ਗਏ ਆਂਗੇ। ਗੁਰਦੁਆਰਾ ਸਾਹਿਬ ਦੇ ਜਮਾਂ ਨਜ਼ਦੀਕ ਸੀਗੇ, ਮੋਟਰਸਾਈਕਲ ਲਾਉਣੇ ਪਾਰਕਿੰਗ 'ਚ ਤੇ ਫਿਰ ਚੱਲਦੇ ਅੰਦਰ ਦਰਸ਼ਨ ਕਰਨ ਤੇ ਤੁਹਾਨੂੰ ਵੀ ਕਰਾਉਣੇ ਆਗੇ।
ਹਾਂ ਆਹ ਸੀ ਉਹ ਇੱਧਰ ਨਹੀਂ ਗੇਟ ਹੁੰਦਾ ਸੀ ਅੱਗੇ ਯਾਰ।
ਆ ਉੱਥੋਂ ਗੇਟ ਸੀਗਾ ਪਹਿਲਾਂ, ਹੱਥ ਨਾਲ ਕੋਈ ਨਾ ਹੱਥੇ ਲਾ
ਹਾਂ, ਤਾਂ ਉਹ ਇੱਧਰ ਵੜ ਜਾਂਦਾ ਸੀ।
ਆਦੇ ਮੋਟਰਸਾਈਕਲ ਸਾਈਡ ਤੇ। ਤੇ ਮਿੱਤਰੋ ਮੋਟਰਸਾਈਕਲ ਆਪਾਂ ਪਾਰਕਿੰਗ ਕਰਤਾ ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ।
ਰੁਮਾਲ ਬੰਨਣਾ
ਰਮਾਨ ਦੇ
ਜਰਾਬਾਂ ਦੇਖ, ਸੱਤ ਚੈੱਕ ਕਰ।
ਤੇ ਆ ਵੀਰੇ ਸੌਕਸ,
ਦੇਖ ਬਿੱਲੀ ਆ ਖੜ ਕੇ ਤੂੰ ਕੀ ਦਿਖਾਉਣਾ ਗਾ। ਇਹ ਦੇਖ
ਵਾਓ।
ਕਿਊਟ ਕੈਟਸ।
ਤੇ ਮਿੱਤਰੋ ਵਿੱਕੀ ਦਾ ਜਰਾਬਾਂ ਹੀ ਬਾਹਲੀਆਂ ਭੜਕੀਲੀਆਂ ਪਾਈ ਫਿਰਦਾ।
ਉਹ ਮੈਂ ਉਹਦੇ ਨਾਲ ਭਾਲਿਆ ਦੂਜੇ ਜਿੱਪ ਹੋਣੀ ਹੁੰਦੀ ਇੱਕ ਹੋਰ ਉਹਦੇ ਵਾਲੀਆਂ ਹੁੰਦੀਆਂ ਯਾਰ, ਇਹੋ ਜਿਹੀਆਂ ਹੀ ਹੁੰਦੀ ਆ ਉਹ ਵੀ।
ਅੱਛਾ
ਉਹ ਭਾਲਦਾ ਸੀਗਾ, ਉਹ ਲਾਲ ਜਿਹਾ ਰੰਗ ਮਿਲ ਗਿਆ। ਮੈਂ ਕਿਹਾ ਚੱਲ ਕੋਈ ਨਾ।
ਤੇ ਆ ਤੂੰ ਹੈਂਡ ਵਾਸ਼ ਕਰਕੇ।
ਦੇਖੂੰਗਾ।
ਤੇ ਮਿੱਤਰੋ ਆਪਾਂ ਵੀ ਲਾ ਦਈਏ ਹੁਣ।
ਇੱਥੇ ਆਏ ਸੀਗੇ, ਬੂਟ ਲਾਈ ਜਾਂਦੇ ਸੀਗੇ, ਆਪਾਂ ਲਾਤੇ ਹੀ, ਨਵ ਲਾਈ ਜਾਂਦਾ ਸੀਗਾ। ਤੇ ਆਹ ਆਪਾਂ ਇੱਥੇ ਚੜਾਉਣ ਵਾਸਤੇ ਡੱਬਾ ਲੈ ਕੇ ਆਏ ਸੀਗੇ।
ਕਿੱਥੇ ਕਰਾਂ ਤੂੰ? ਇੱਥੇ ਕਰ ਦੇ ਜਮਾ, ਆਪ ਹੀ ਕਰ ਦੇ ਜਮਾ।
ਇੱਥੇ ਧਰਦੇ ਹਾਂ। ਹੁਣ ਚੱਲਦੇ ਅੰਦਰ ਨੂੰ, ਦੇਖ ਕਰਵਾ ਲਈਏ ਹਨਾ।
ਆ ਸ਼ਾਰਟ ਬਲੌਗ ਵਾਲੀ ਕਲਿੱਪ ਲੈਣੀ ਭੁੱਲ ਗਏ।
ਕੋਈ ਨਾ ਚੱਲ।
ਤੇ ਮਿੱਤਰੋ ਆਪਾਂ ਹੈਂਡ ਵਾਸ਼ ਕਰਨ ਲੱਗ ਗਏ ਸੀ, ਆਪਾਂ ਹੁਣ ਕਰਵਾ ਲਈਏ ਦੇਗ।
ਇੱਥੇ ਕਰਵਾਉਣੀ ਆ ਦੇਖ।
ਇੱਥੇ ਕਰਵਾਉਣੀ ਆ।
ਤੇ ਦੇਖ ਕਰਵਾਏ ਸੀਗੇ। ਹੁਣ ਜਾ ਰਹੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਤੇ ਹਾਂਜੀ ਮਿੱਤਰੋ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀਗਾ ਤੇ ਆ ਗਏ ਸੀ ਆਪਾਂ ਬਾਹਰ।
ਹਾਂਜੀ ਬਈ, ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਸੀਗੇ, ਮੱਥਾ ਟੇਕ ਆਏ ਸੀਗੇ ਤੇ ਰੁਮਾਲ ਮੂਰ ਲਾ ਲਏ ਸੀਗੇ।
ਹੁਣ
ਹੁਣ ਜਾ ਰਹੇ ਮੋਟਰਸਾਈਕਲਾਂ ਵੱਲ।
ਮਿਲਦੇ ਅੱਗੇ ਜਾ ਕੇ, ਆਪਾਂ ਚੱਲੇ ਹੁਣ ਆਊਟਲੇਟ 'ਚ।
ਤੇ ਬਈ ਆ ਗਏ ਸੀ ਬਾਹਰ, ਮੋਟਰਸਾਈਕਲ ਚੱਕ ਲਿਆ ਸੀਗਾ ਤੇ ਹੁਣ ਆਪਾਂ ਜਾ ਰਹੇ ਸੀ ਆਊਟਲੈਟ ਵੱਲ। ਨਾ ਉਹ ਕਹਿੰਦਾ ਉੱਥੇ ਗੇੜਾ ਗੂੜਾ ਕੱਢ ਕੇ ਆਉਣਾ ਹੈਗਾ, ਲੈ ਕੇ ਤਾਂ ਨਹੀਂ ਆਉਣਾ ਕੁਛ ਉੱਥੋਂ?
ਲੈ ਕੇ ਤਾਂ ਨਹੀਂ ਕੁਛ ਆਉਣਾ, ਬਸ ਚੱਲ ਦੇਖ ਲਾਂਗੇ, ਬਾਕੀ ਤਾਂ ਆਪਾਂ ਫਰੂਟ ਵੀ ਦੇਖ ਕੇ ਆਉਣੇ ਸੀਗੇ।
ਠੀਕ ਆ।
ਤੇ ਬਾਕੀ ਆਪਾਂ ਇੱਥੇ ਵੀਡੀਓ ਹੀ ਬਣਾਉਣਾ ਸੀ, ਪਹਿਲਾਂ ਚੱਲ ਮੈਂ ਕਿਹਾ ਨਾਲੇ ਉਹ ਬਣਾ ਲਿਆਵਾਂਗੇ ਤੇ ਨਾਲੇ ਆਪਣਾ ਯਾਰ ਆਹ ਕੰਟੈਂਟ ਨਿਕਲ ਜੂਗਾ ਹੁਣ ਹੈਂ।
ਹੂੰ।
ਓਏ
ਤੇ ਵੀ ਪਹੁੰਚ ਗਏ ਜੀ ਇੱਥੇ ਆਊਟਲੈਟ 'ਚ।
ਮਿੱਤਰੋ ਆਪਾਂ ਪਹੁੰਚ ਗਏ ਸੀਗੇ ਆਊਟਲੇਟ 'ਚ ਤੇ ਆਪਾਂ ਸ਼ੂਜ਼ ਦੇਖਣੇ ਸੀ, ਆਪਾਂ ਸ਼ੂਜ਼ ਦੇਖ ਲਈਏ ਪਹਿਲਾਂ ਕਿ ਰਹਿਣ ਦੇ।
ਹਾਂਜੀ, ਨਵ ਕਹਿੰਦਾ ਵੀਡੀਓ ਬਣਾਉਣੀ ਹੈਗੀ, ਗਿੰਬਲ ਕਰ ਲਈ ਸੀ ਓਪਨ।
ਬਿੱਲੋ ਬਿੱਲੋ।
ਕਿੱਦਾਂ ਉਹ ਐਂਗਲ ਸਹੀ ਆਉਂਦਾ ਨਾ?
ਹਾਂ ਐਂਗਲ ਸਹੀ ਆ।
ਠੀਕ ਆ। ਤੇ ਮਿੱਤਰੋ ਆਪਣੇ ਗਿੰਬਲ ਤੇ ਲਾਇਆ ਹੋਇਆ ਸੀ ਫੋਨ, ਹੁਣ ਇੱਥੇ ਕਰੀ ਜਾਂਦੇ ਸੀ ਫੋਟੋਗ੍ਰਾਫੀ ਜੀ ਅਸੀਂ। ਇਧਰ ਨਵ ਖੜਾ ਸੀਗਾ, ਨਵ ਦੀ ਵੀਡੀਓਗ੍ਰਾਫੀ ਜੀ ਕਰੀ ਜਾਂਦੇ ਸੀ ਨਾਲੇ।
ਤਾਂ ਮਿੱਤਰੋ ਆਪਾਂ ਬਣਾਈ ਜਾਂਦੇ ਸੀ ਵੀਡੀਓ, ਬਹੁਤ ਘੈਂਟ ਵੀਡੀਓ ਬਣੀਆਂ ਬਾਬੇ ਅੱਜ ਤਾਂ।
ਦੇਖੇ ਇੱਧਰ ਏਦਾਂ ਉਹਦਾ ਸਹੀ ਆਉਂਦਾ ਨਾ ਐਂਗਲ, ਇਹ ਹਨਾ?
ਸਹੀ ਆ, ਸਹੀ ਆ, ਬਸ ਸਹੀ ਆ, ਓਕੇ ਆ, ਡਨ।
ਬਸ ਠੀਕ ਆ ਬਈ, ਬਲੌਗ ਵੀ ਸਹੀ ਬਣਦੇ ਆ ਇਹ ਤੇ ਹਨਾ।
ਤੇ ਮਿੱਤਰੋ, ਆਪਾਂ ਗੇੜੇ ਗੂੜੇ ਕੱਢਦੇ ਸੀਗੇ ਤੇ ਮੈਂ ਕਿਹਾ ਚੱਲ ਨਾਲ ਇੱਕ ਅੱਧੀ ਵੀਡੀਓ ਬਣ ਜੂ ਆਪਣੀ ਤੇ ਉਧਰ।
ਤੇ ਬਈ ਤੁਰ ਪਏ ਸੀ ਆਪਾਂ ਉੱਥੋਂ, ਆਊਟਲੈਟ ਤੋਂ ਬਾਹਰ ਆ ਗਏ ਸੀਗੇ, ਤੁਰ ਪਏ ਸੀਗੇ। ਹੁਣ ਆਪਾਂ ਜਾ ਰਹੇ ਸੀਗੇ ਰਾਮਪੁਰੇ ਵੱਲ ਪਹਿਲਾਂ, ਹਨਾ? ਰਾਮਪੁਰੇ ਕੁਛ ਖਾ ਪੀ ਕੇ ਚੱਲਾਂਗੇ, ਫੇਰ ਚੱਲਾਂਗੇ ਘਰੇ। ਖਾਣਾ ਕੀ ਅੱਜ?
ਦੇਖਦੇ।
ਠੀਕ ਆ। ਤੇ ਫੇਰ ਚੱਲਾਂਗੇ ਘਰੇ। ਤੇ ਹੁਣ ਰਾਮਪੁਰੇ ਪਹੁੰਚ ਗਏ ਸੀਗੇ, ਆ ਨਾਲ ਸੀਗਾ ਨਵ। ਤੇ ਇੱਥੇ ਨਿਊਡਲ ਨਿਊਡਲ ਖਾਂਦੇ ਆਂਗੇ, ਫੇਰ ਚੱਲਾਂਗੇ ਘਰੇ। ਇੱਥੇ ਖੜੇ ਸੀਗੇ ਬਾਈ ਯਾਰ ਕੇ ਲਾਈ ਜਾਂਦੇ ਸੀ ਬਸ। ਤੇ ਬਈ ਆਰਡਰ ਲਾਤਾ ਜੀ ਭਾਈ ਨੇ, ਆਹ ਨਿਊਡਲ ਜੇ ਕਰਤੇ ਸੀਗੇ। ਨਵ ਨੇ ਤਾਂ ਲਿਆਤੇ ਨੇਰੀਆਂ ਪਹਿਲਾਂ ਹੀ।
ਹੋਰ ਛੇਤੀ ਚੱਲਾਂਗੇ ਪਿੰਡ।
ਹੱਥ ਨਾਲ ਹੀ ਚੱਕਦੇ ਕੰਮ।
ਕਿਵੇਂ?
ਐਂ ਚੱਕਦੇ ਕੰਮ ਸਿੱਧਾ ਹੀ।
ਐ ਨਹੀਂ ਚੱਕਣਾ।
ਕੇ ਨਿਊਡਲ ਆ ਗਏ ਸੀਗੇ ਇੱਧਰ, ਰਾਮਪੁਰੇ ਚ ਬਾਹਰ ਨਿਕਲ ਆਏ ਸੀਗੇ। ਟ੍ਰੈਫਿਕ ਬਹੁਤ ਸੀਗਾ ਰਾਮਪੁਰੇ ਚ, ਬਸ ਆ ਬਾਹਰ ਨਿਕਲ ਕੇ ਆਏ ਆ, ਤਾਂਹੀਓ ਕਰਕੇ ਵਲੌਗ ਨਹੀਂ ਬਣਿਆ। ਹੁਣ ਰਾਮਪੁਰੇ ਤੋਂ ਬਾਹਰ ਆਏ ਆਂਗੇ, ਜੋੜੇ ਪੁਲ ਲੰਘੇ ਆਏ ਸੀਗੇ ਤੇ ਤਾਂਹੀਓ ਕਰਕੇ ਹੁਣ ਸਟਾਰਟ ਕੀਤਾ ਸੀ। ਨਵ, ਬੋਲ ਕੁਛ।
ਤੇ ਮਿੱਤਰੋ, ਹੁਣ ਆਪਾਂ ਜਾ ਰਹੇ ਹਾਂ ਪਿੰਡ ਤੇ ਅੱਜ ਦਾ ਵਲੌਗ ਆਪਣਾ ਇੱਥੇ ਹੁੰਦਾ ਖਤਮ।
ਅਜੇ ਨਹੀਂ ਕਰਦੇ, ਹੋਰ ਜਾ ਕੇ ਕਰਾਂਗੇ।
ਅਜੇ ਨਹੀਂ ਕਰਨਾ।
ਹਾਂ, ਠਹਿਰ ਕੇ ਕਰਾਂਗੇ ਅਜੇ।
ਚੱਲ ਕੋਈ ਨੀ, ਪਿੰਡ ਜਾ ਕੇ ਕਰ ਦਾਂਗੇ।
ਪਿੰਡ ਜਾ ਕੇ ਕਰਾਂਗੇ।
ਤੇ ਮਿੱਤਰੋ, ਆਪਾਂ ਜਾ ਰਹੇ ਹਾਂ ਹੁਣ ਪਿੰਡ ਤੇ ਆਪਾਂ ਰਾਮਪੁਰੇ ਤੋਂ ਆ ਗਏ ਸੀਗੇ ਘਰੇ ਤੇ ਸ਼ਾਮ ਨੂੰ ਕਰਾਂਗੇ ਵੀਡੀਓ ਐਡਿਟ, ਜਿਹੜੀ ਆਪਾਂ ਲੈ ਕੇ ਆਉਂਦੇ ਹਾਂ ਬਣਵਾ ਕੇ ਅੱਜ, ਹਨਾ।
ਹਾਂ,
ਤੇ ਵਲੌਗ ਵੀ ਅੱਜ ਪਾ ਦੇਂਗਾ ਤੂੰ?
ਅੱਜ ਪਾ ਦਾਂਗੇ।
ਅੱਜ ਸ਼ਾਮ ਨੂੰ ਵਲੌਗ ਪਾ ਦਾਂਗੇ ਆਪਾਂ ਬਾਬੇ ਹੋਣੀ।
ਹਾਂ, ਐਡੀਟਿੰਗ ਬਾਅਦ ਜਾ ਕੇ ਐਡੀਟਿੰਗ ਕਰ ਦਾਂਗੇ, ਰਾਤ ਤੱਕ ਪਾ ਦਾਂਗੇ।
ਵਲੌਗ ਵਧੀਆ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤੇ ਵੱਧ ਤੋਂ ਵੱਧ ਤੁਸੀਂ ਜਿਵੇਂ ਸਪੋਰਟ ਕਰੀ ਜਾਂਦੇ ਹੋ, ਹੁਣ ਬਸ ਇਹੀ ਸਪੋਰਟ ਬਣਾਈ ਰੱਖਣਾ।
ਫੇਰ ਹੀ ਆਪਾਂ ਨਵਾਂ ਵਲੌਗ ਲੈ ਕੇ ਆਉਣਾ ਜੀ ਕਿਰਾਇਆ ਬਣਦਾ ਗਾ। ਆਏ ਬਾਹਰ ਓਪਨ 'ਚ ਜਾ ਕੇ ਵਲੌਗ ਬਣਾਉਣੇ ਬਹੁਤ ਔਖੇ ਆ, ਹਨਾ।
ਤੇ ਇੱਕ ਕਮੈਂਟ ਤੇ ਘੈਂਟ ਜਿਹਾ ਕਮੈਂਟ ਛੱਡ ਦਿਆ ਕਰੋ, ਕਿਉਂਕਿ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਹੀ ਰਹੇ।
ਹਾਂ, ਜਦੋਂ ਸਾਡਾ ਮੋਟੀਵੇਸ਼ਨ ਮਿਲਦਾ ਗਾ ਫੇਰ ਹੀ ਅਸੀਂ ਨਵੀਂ ਵੀਡੀਓ ਬਣਾਉਣੇ ਆਗੇ, ਫੇਰ ਹੀ ਸਾਡਾ ਜੀ ਕਰਦਾ ਵੀਡੀਓ ਬਣਾਉਣ ਨੂੰ। ਹੁਣ ਕਾਫੀ ਦਿਨਾਂ ਬਾਅਦ ਅੱਜ ਵੀਡੀਓ ਬਣਾਉਣ ਲੱਗੇ ਆਗੇ, ਫਿਰ ਡੇਲੀ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ।
ਤੇ ਮਿੱਤਰੋ, ਮਿਲਦੇ ਆਪਾਂ ਹੁਣ ਅੱਗੇ ਜਾ ਕੇ।
ਇਹ ਇੱਥੇ ਆ ਗਏ ਸੀਗੇ ਨਵ ਦੇ ਘਰ ਕੋਲੇ।
ਚੰਗਾ ਬਾਬੇ, ਮੈਂ ਚੱਲਿਆ ਘਰੇ, ਚੰਗਾ ਬਾਈ।
ਓਕੇ। ਤੇ ਆਹ ਸਮਾਨ ਜਿਹਾ ਲੈ ਕੇ ਆਏ ਸੀ ਬਾਜ਼ਾਰ ਚੋਂ।
ਇਹਦੇ ਵਿੱਚ ਇਹ 'ਚ ਆਪਣੀ ਭੈਣ ਦਾ ਫੈਰਾ ਲਵਲੀ ਸੀ ਭੈਣ ਦਾ।
ਫੇਰਾ ਲਵਲੀ, ਫੈਰਾ ਲਵਲੀ ਸੀ।
ਹੋਰ ਹੋਰ
ਕਿਹੜੀ ਫੈਰਾ ਲਵਲੀ ਆ?
ਆਹ
ਕਿਹੜੀ ਆ? ਇਹ ਤਾਂ ਪਿਓਰ ਆ ਹਨਾ ਓਏ, ਇਹ ਤਕੜ ਤਕੜ।
ਰੀਜਨ ਵਾਲਾ ਤੈਨੂੰ ਕੀ ਪਤਾ ਹੈ ਭੈਣ ਤੇ ਗੋਰੇ ਹੋਣ ਖਾਤਰ ਹੋਏ।
ਠੀਕ ਆ, ਇਹਨੂੰ ਬੰਦ ਕਰ ਦੇ।
ਚੰਗਾ ਮਿੱਤਰੋ, ਮਿਲਦੇ ਆ ਹੁਣ ਨੈਕਸਟ ਵਲੌਗ ਚ।
ਠੀਕ ਆ, ਓਕੇ, ਚੱਲ।
ਆ ਸ਼ਾਮ ਨੂੰ ਚੰਗਾ ਤੇਰੇ ਕੋਲ ਮੈਂ ਕਹਿੰਦਾ, ਹੁਣ ਮੈਨੂੰ ਕਾਹਲੀ ਆ।
ਠੀਕ ਆ, ਠੀਕ ਆ, ਚੰਗਾ। ਤੇ ਵੀਡੀਓ ਫਿਰ ਉਹਦੀ ਸੈਂਡ ਕਰਾ ਲੇਗਾ?
ਉਹ ਨਾ, ਮੈਂ ਤੇਰੇ ਕੋਲ ਆਉਂਗਾ ਹੀ ਆਖੇ।
ਬਸ ਠੀਕ ਆ, ਓਕੇ।